ਵੱਡੀ ਗੱਡੀ ਆ, ਇਹ ਫਸ ਗਈ ਹੁਣ, ਉਧਰੋਂ ਆ ਗਈ, ਆਲੂ ਲੱਗ ਜਾਣੇ ਨਾਲ, ਇਹ ਲੰਘਣੀ ਨਹੀਂ। ਦੇਖੋ ਤੁਸੀਂ ਕਿੱਡਾ ਗਾਡਰ ਆ, ਉੱਥੋਂ ਦਾ ਲੰਘਿਆ ਹੀ ਗੱਡੀ, ਗੱਡੀ ਆ ਕੇ ਫਸ ਗਈ ਹੁਣ ਇੱਥੇ। ਹੁਣ ਸੋ ਤੁਸੀਂ ਦੇਖ ਸਕਦੇ ਹੋ ਵੀ ਹੈਡਰਾ ਵੀ ਪਹੁੰਚ ਚੁੱਕਿਆ, ਉਧਰੋਂ ਗੱਡੀ ਸਟਾਰਟ ਹੋ ਗਈ ਆ, ਜ਼ੋਰ ਵੀ ਲਵਾਉਣਾ ਹੈ, ਦੇਖਦੇ ਆ ਕਿਵੇਂ ਹੁੰਦਾ। ਲਓ ਜੀ, ਚੱਲ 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 ਚੱਲ, ਮਾਰਿਆ ਜ਼ੋਰ ਬਈ, ਚੱਲ ਚੱਲ। ਆ ਦੇਖੋ ਕਿੰਨੀ ਚੜਾਈ ਹੈ ਹੁਣ, ਕਿੰਨੀ ਜ਼ਿਆਦਾ ਚੜਾਈ ਹੈ। ਚੱਲ ਚੱਲ ਚੱਲ, ਲੈ ਗਿਆ, ਚੱਕ ਲੈ ਪਿਛਲੇ ਟਾਇਰ ਤਾਂ। ਹਾਂ, ਮਹਿੰਦਰਾ ਦੀ ਗੱਡੀ ਆ, ਕੋਈ ਮਾੜੀ ਜਿਹੜੀ ਗੱਲ ਆ। ਲੈ ਗਿਆ ਵੀ, ਲੈ ਗਿਆ ਬਈ ਬੈਕ। ਚੜ ਗਈ, ਚੜ ਗਈ, ਚੜ ਗਈ, ਹੈਡਰਾਂ ਤੋਂ ਬਿਨਾਂ ਹੀ ਚੜ ਗਈ। ਸੋ ਸਰਕਾਰਾਂ ਦਾ ਕਿੰਨਾ ਕਸੂਰ ਹੈ, ਕਿੰਨੇ ਪੈਸੇ ਖਾ ਲਏ ਜਾਂਦੇ ਨੇ ਅੰਡਰਬ੍ਰਿਜ ਦੇ ਨਾਂ ਤੇ, ਓਵਰਬ੍ਰਿਜ ਦੇ ਨਾਂ ਤੇ। ਤੁਸੀਂ ਦੇਖੋ ਵੀ ਆਹ ਜਗਰਾਉਂ ਦੇ ਨੇੜੇ ਕੋਠੇ ਖਜੂਰਾ ਪੈਂਦਾ, ਉੱਪਰੋਂ ਲਿਆ ਕੇ ਦਿਖਾ ਦੇ ਸਾਰਾ। ਇਹਨਾਂ ਉੱਪਰ ਇਹਦੇ ਰੇਲਵੇ ਕ੍ਰਾਸ ਹੁੰਦੀ ਆ, ਰੇਲ ਕ੍ਰਾਸ ਹੁੰਦੀ ਆ, ਰੇਲਵੇ ਦੇ ਅੰਡਰ ਬ੍ਰਿਜ ਬਣਿਆ ਇਹ ਜਗਰਾਉਂ ਦੇ ਵਿੱਚ, ਹੈਨਾ। ਤੇ ਅੰਡਰ ਬ੍ਰਿਜ ਦਾ ਹਾਲ ਦੇਖ ਲਓ, ਆਹ ਇਹ ਲਾਹਣਤਾਂ ਪਾਉਣੀਆਂ ਨੇ ਆਪਾਂ। ਦੇਖੋ ਆਹ ਗੱਡੀ ਆ ਕੇ ਵਿਚਾਰੀ ਵੱਡੀ ਗੱਡੀ ਆ, ਇਹ ਫਸ ਗਈ ਹੁਣ, ਉਧਰੋਂ ਆ ਗਈ, ਆਲੂ ਲੱਗ ਜਾਣੇ ਨਾਲ, ਇਹ ਲੰਘਣੀ ਨਹੀਂ। ਤੇ ਪੁਲ ਦੇ ਥੱਲੇ ਕੀ ਹਾਲ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਥੋੜਾ ਜਿਹਾ। ਆਪਾਂ ਆ ਜਾਓ ਵੀ ਆਹ ਦੇਖੋ, ਜਦੋਂ ਮੀਂਹ ਆਉਂਦਾ ਹੈ ਤਾਂ ਪਾਣੀ ਤਾਂ ਜਾਮ ਹੋਣਾ ਹੀ ਹੈ। ਇੱਧਰ ਐਡਾ ਵੱਡਾ ਟੋਆ ਹੈ, ਪਹਿਲਾਂ ਇੱਥੇ ਪੱਥਰ ਸੀ, ਰਾਤ ਨੂੰ ਇੱਥੇ ਪੱਥਰ ਪੁੱਥਰ ਮੂਹਰੇ ਕਰਕੇ ਜਿਹੜੇ ਲੁਟੇਰੇ ਨੇ, ਚੋਰ ਨੇ, ਇੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਕਰਦੇ ਸੀ। ਪਰ ਜਗਰਾਉਂ ਪ੍ਰਸ਼ਾਸਨ ਸੁੱਤਾ ਪਿਆ, ਐਸਡੀਐਮ ਸਾਹਿਬ ਸੁੱਤੇ ਪਏ ਨੇ, ਏਡੀਸੀ ਸਾਹਿਬ ਸੁੱਤੇ ਪਏ ਨੇ, ਨਗਰ ਕੌਂਸਲ ਜਗਰਾਉਂ ਤਾਂ ਜਿਵੇਂ ਹੈ ਹੀ ਨਹੀਂ। ਐਡੇ ਐਡੇ ਟੋਏ ਲੁੱਟਣ ਨੂੰ ਹਨਾ ਇਹ ਤਾਂ ਲਗਾਏ, ਤਾਂ ਪਾਏ ਨੇ ਵੀ ਇੱਥੇ ਵਧੀਆ ਆਸਾਨੀ ਨਾਲ ਰੋਕ ਸਕਣ। ਹੁਣ ਅੱਜ ਆ ਗੱਡੀ ਵੱਡੀ ਇਹ ਰਾਤ ਦੀ ਫਸੀ ਹੋਈ ਹੈ ਇੱਥੇ। ਤੁਸੀਂ ਦੇਖੋ ਵੀ ਸਵੇਰੇ ਟ੍ਰੈਫਿਕ ਪੁਲਿਸ ਵੀ ਪਹੁੰਚ ਗਈ, ਕਿਉਂਕਿ ਜਗਰਾਉਂ ਦਾ ਬਾਈਪਾਸ ਜਿਹੜਾ ਸਾਰਾ ਇੱਧਰ ਦੀ ਗੱਡੀਆਂ, ਟਰੱਕ ਇੱਧਰ ਦੀ ਲੰਘਾਏ ਜਾਂਦੇ ਨੇ, ਸ਼ਹਿਰ 'ਚ ਇਹ ਵੜਨ ਨਹੀਂ ਦਿੰਦੇ ਕਿਉਂਕਿ ਟ੍ਰੈਫਿਕ ਪੁਲਿਸ ਨੇ ਰੋਕਿਆ ਸ਼ਹਿਰ ਦੇ ਵਿੱਚ ਕਰਕੇ। ਸੋ ਹੁਣ ਭਾਈ ਗੱਡੀਆਂ ਵਾਲੇ, ਟਰੱਕਾਂ ਵਾਲੇ ਇਹ ਵੀਰ ਕਰਨ ਤਾਂ ਕੀ ਕਰਨ? ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਦੋਨਾਂ ਪਾਸੇ ਕਿੰਨਾ ਗੰਦ ਪਿਆ ਹੋਇਆ। ਤੁਸੀਂ ਦੇਖੋ ਵੱਡੀ ਗੱਡੀ ਹੈ, ਦਸ ਤੇ ਦੋ ਬਾਰਾਂ ਚੌਦਾਂ ਟਾਇਰੀ ਗੱਡੀ ਹੈ ਇਹ, ਤੇ ਉਧਰ ਸਾਹਮਣੇ ਪੂਰਾ ਲੰਬਾ ਜਾਮ ਲੱਗ ਚੁੱਕਿਆ ਕਿਉਂਕਿ ਟਰੱਕ ਇਸ ਵੇਲੇ ਸ਼ਹਿਰ 'ਚ ਨਹੀਂ ਵੜਨ ਦੇਣੇ। ਟ੍ਰੈਫਿਕ ਪੁਲਿਸ ਵੀ ਪਹੁੰਚੀ ਹੋਈ ਹੈ, ਟ੍ਰੈਫਿਕ ਪੁਲਿਸ ਦੇ ਜਿੰਨੇ ਅਧਿਕਾਰੀ ਨੇ, ਕਰਮਚਾਰੀ ਨੇ, ਉਹ ਪਹੁੰਚੇ ਹੋਏ ਨੇ ਕਿਉਂਕਿ ਹੁਣ ਇੱਥੋਂ ਲੰਘਿਆ ਨਹੀਂ ਜਾ ਸਕਦਾ। ਦੇਖੋ ਉੱਪਰ ਤੁਹਾਨੂੰ ਮੈਂ ਦਿਖਾ ਦਿੰਦਾ ਇੱਥੋਂ ਤੇ ਆ ਢਲਾਣ, ਜਿਹੜੇ ਗੱਡੀਆਂ ਵਾਲੇ ਵੀਰ, ਟਰੱਕਾਂ ਵਾਲੇ ਵੀਰ ਨੇ ਪੂਰੇ, ਜਿਹੜਾ ਤੁਸੀਂ ਵੀਡੀਓ ਦੇਖੋਗੇ ਉਹਨਾਂ ਨੂੰ ਪਤਾ ਕਿ ਐਡੀ ਵੱਡੀ ਢਲਾਣ ਦੇ ਵਿੱਚ ਆਹ ਹੁਣ ਬੈਕ ਕਰਨੀ ਕਿੰਨੀ ਜ਼ਿਆਦਾ ਇਹ ਮੁਸ਼ਕਲ ਹੈ। ਹੁਣ ਇਹ ਮੁਸ਼ਕਲ ਹੈ। ਉਹ ਜਿਹੜਾ ਤੇ ਦੇਖ ਰਹੇ ਹੋ, ਜ਼ੂਮ ਕਰਕੇ ਦਿਖਾ ਦੇ, ਜਿਹੜਾ ਉਹ ਗਾਡਰ ਲੱਗਿਆ, ਉਹ ਗਾਡਰ ਉੱਚਾ ਹੈ, ਉਹਦੇ ਥੱਲੇ ਦੀ ਗੱਡੀ ਲੰਘ ਆਈ। ਜਾਂ ਤਾਂ ਗੱਡੀ ਉੱਥੇ ਹੀ ਰੁਕ ਜਾਂਦੀ ਤਾਂ ਵਾਪਸ ਨਾ ਲਿਜਾਣੀ ਪੈਂਦੀ ਢਲਾਣ ਤੋਂ, ਹੈਨਾ। ਦੇਖੋ ਤੁਸੀਂ ਕਿੱਡਾ ਗਾਡਰ ਹੈ, ਉੱਥੋਂ ਦਾ ਲੰਘਿਆ ਹੀ ਗੱਡੀ, ਗੱਡੀ ਆ ਕੇ ਫਸ ਗਈ ਹੁਣ ਇੱਥੇ। ਹੁਣ ਸੋ ਤੁਸੀਂ ਦੇਖ ਸਕਦੇ ਹੋ ਵੀ ਹੈਡਰਾ ਵੀ ਪਹੁੰਚ ਚੁੱਕਿਆ, ਉਧਰੋਂ ਗੱਡੀ ਸਟਾਰਟ ਹੋ ਗਈ ਆ, ਜ਼ੋਰ ਵੀ ਲਵਾਉਣਾ ਹੈ, ਦੇਖਦੇ ਆ ਕਿਵੇਂ ਹੁੰਦਾ। ਲਓ ਜੀ, ਚੱਲ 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 ਚੱਲ, ਮਾਰਿਆ ਜ਼ੋਰ ਬਈ, ਚੱਲ ਚੱਲ। ਆ ਦੇਖੋ ਕਿੰਨੀ ਚੜਾਈ ਹੈ ਹੁਣ, ਕਿੰਨੀ ਜ਼ਿਆਦਾ ਚੜਾਈ ਹੈ। ਚੱਲ ਚੱਲ ਚੱਲ, ਲੈ ਗਿਆ, ਚੱਕ ਲੈ ਪਿਛਲੇ ਟਾਇਰ ਤਾਂ। ਹਾਂ, ਮਹਿੰਦਰਾ ਦੀ ਗੱਡੀ ਆ, ਕੋਈ ਮਾੜੀ ਜਿਹੜੀ ਗੱਲ ਆ। ਲੈ ਗਿਆ ਵੀ, ਲੈ ਗਿਆ ਬਈ ਬੈਠ। ਚੜ ਗਈ, ਚੜ ਗਈ, ਚੜ ਗਈ, ਹੈਡਰਾਂ ਤੋਂ ਬਿਨਾਂ ਹੀ ਚੜ ਗਈ। ਸੋ ਲਓ ਜੀ, ਆ ਖੁੱਲ ਗਿਆ ਜਾਮ ਤੇ ਤੁਸੀਂ ਹਾਲਾਤ ਦੇਖੋ। ਇਹ ਜਿਹੜੀਆਂ ਮੈਂ ਤਸਵੀਰਾਂ ਦਿਖਾਉਣਾ, ਆ ਲਓ ਜੀ ਹਾਲ ਆ ਦੇਖ ਲਓ। ਆਹ ਕੋਠੇ ਖਜੂਰਾ ਰੋਡ ਹੈ ਜਗਰਾਉਂ ਵਾਲਿਓ, ਦੇਖ ਲਓ। ਜਗਰਾਉਂ ਨਗਰ ਕੌਂਸਲ ਦੇਖੇ, ਜਗਰਾਉਂ ਐਸਡੀਐਮ ਸਾਹਿਬ ਦੇਖ ਲੈਣ, ਏਡੀਸੀ ਸਾਹਿਬ ਦੇਖ ਲੈਣ ਤੇ ਹਾਲ ਦੇਖੋ। ਆ ਪਾਣੀ ਇੱਥੋਂ ਮੀਂਹ ਆ ਗਿਆ, ਫਿਰ ਪੁਲ ਜਾਮ ਹੀ ਹੋਊਗਾ, ਫਿਰ ਕੀ ਹੋਊਗਾ ਹੋਰ? ਆ ਦੇਖ ਲਓ ਹਾਲ। ਲਓ ਜੀ, ਜਮਾ ਜਾਮ ਕੀਤਾ ਪਿਆ ਹੈ, ਸਫਾਈ ਨਾਂ ਦੀ ਕੋਈ ਚੀਜ਼ ਨਹੀਂ ਹੈ, ਕੋਈ ਨਾਮੋ ਨਿਸ਼ਾਨ ਨਹੀਂ ਹੈ। ਤੇ ਇਹ ਪੁਲ ਇੰਨਾ ਕੁ ਨੀਵਾਂ ਹੈ ਕਿ ਇੱਥੇ ਆ ਦੇਖੋ ਨਾਲ ਝਰੀਟਾਂ ਖਹਿ ਕੇ ਲੰਘੀਆਂ ਕਿੰਨੀਆਂ ਚੀਜ਼ਾਂ। ਕੱਲ ਨੂੰ ਰੇਲਵੇ ਵਾਲੇ ਵੀ ਨਿਗਾਹ ਮਾਰ ਲੈਣ, ਕੋਈ ਚੀਜ਼ ਫਸ ਜਾਂਦੀ ਹੈ ਤਾਂ ਪੁਲ ਇਹ ਜਿਹੜਾ ਕਿਵੇਂ ਨਾਲ ਹੀ ਡਿੱਗ ਸਕਦਾ, ਰੇਲ ਦੇ ਵਿੱਚ ਯਾਤਰੀਆਂ ਨੂੰ ਵੀ ਜਿਹੜੀਆਂ ਦਿੱਕਤਾਂ ਆ ਸਕਦੀਆਂ ਨੇ। ਲਓ ਜੀ, ਆਹ ਅੰਡਰਪਾਸ ਦਾ ਹਾਲ ਹੈ ਜਗਰਾਉਂ, ਦੇਖੋ ਹਾਲ, ਐਡੇ ਐਡੇ ਟੋਏ ਆ, ਸ਼ੀਸ਼ੇ ਭੰਨੇ ਜਾਂਦੇ ਨੇ, ਗੱਡੀਆਂ ਵੱਜ ਜਾਂਦੀਆਂ ਨੇ। ਸੋ ਭਾਈ ਬਚੋ ਜਿੰਨਾ ਬਚ।